ਵਾਰਡ ਨੰਬਰ ਉਣੰਜਾ ਦੇ ਲੋਕ ਪਿਛਲੇ ਲੰਬੇ ਸਮੇਂ ਤੋਂ ਪਾਣੀ ਦੀ ਕਿੱਲਤ ਨਾਲ ਜੂਝ ਰਹੇ ਨੇ ਤੇ ਜਿਸ ਕਾਰਨ ਦੋ ਦਿਨ ਪਹਿਲਾਂ ਉਹਨਾਂ ਨੇ ਇਲਾਕੇ 'ਚ ਰੋਸ ਪ੍ਰਦਰਸ਼ਨ ਕਰਦਿਆਂ ਰੋਸ ਲਗਾਇਆ ਸੀ, ਰੋਸ ਦਾ ਧਰਨਾ ਲਗਾਇਆ ਸੀ ਤੇ ਨਗਰ ਨਿਗਮ ਦੇ ਖਿਲਾਫ ਜਿਹੜਾ ਹੈ ਉਹ ਨਾਅਰੇਬਾਜ਼ੀ ਵੀ ਕੀਤੀ ਸੀ ਕਿ ਨਗਰ ਨਿਗਮ ਦੇ ਕਿਸੇ ਵੀ ਅਧਿਕਾਰੀ ਵੱਲੋਂ ਉਹਨਾਂ ਦੀ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਨਹੀਂ ਕੀਤਾ ਗਿਆ, ਜਿਸ ਕਾਰਨ ਅੱਜ ਨਗਰ ਨਿਗਮ ਦੇ ਏਡੀਸੀ ਇਸ ਸੰਬੰਧੀ ਕਮਿਸ਼ਨਰ ਅੰਕੁਰਜੀਤ ਸਿੰਘ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੂੰ ਆਪਣੀ ਸਮੱਸਿਆ ਦੱਸੀ ਗਈ, ਜਿਸ ਤੇ ਏਡੀਸੀ ਕਮਿਸ਼ਨਰ ਨੇ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਜਿਹੜਾ ਹੈ ਸੁਣਿਆ ਹੈ ਅਤੇ ਸੰਬੰਧਿਤ ਅਧਿਕਾਰੀਆਂ ਨੂੰ ਇਸ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕਰਨ ਦੇ ਨਿਰਦੇਸ਼ ਵੀ ਜਿਹੜੇ ਨੇ ਉਹ ਦਿੱਤੇ ਨੇ। ਤੇ ਆਓ ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ ਕਿ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਲੋਕਾਂ ਨਾਲ ਕਿਸ ਤਰ੍ਹਾਂ ਨਾਲ ਜਿਹੜਾ ਹੈ ਉਹ ਕਿਸ ਤਰ੍ਹਾਂ ਨਾਲ ਆਪਣੀ ਦਿਨਚਰਿਆ ਅ, ਕੱਢਦੇ ਨੇ ਤੇ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ।
ਅੱਜ ਕੀ ਸਮੱਸਿਆ ਆ ਰਹੀ ਹੈ? ਤੁਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹੋ ਅੱਜ।
ਹਾਂਜੀ, ਮੈਂ ਵਾਰਡ ਨੰਬਰ ਉਣੰਜਾ ਦੀ ਕੌਂਸਲਰ ਹਾਂ ਕੰਚਨ ਬਾਲਾ। ਸਾਡੇ ਮੇਰੇ ਵਾਰਡ 'ਚ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ। ਮੇਰੇ ਪਰਿਵਾਰ ਇੰਨੇ ਜ਼ਿਆਦਾ ਦੁਖੀ ਆ ਕਿ ਪੱਚੀ ਦਿਨ ਹੋ ਗਏ, ਬੜੀ ਦੇਰ ਤੋਂ ਇਹ ਸਮੱਸਿਆ ਹੈ, ਪਰ ਹੁਣ ਪੱਚੀ ਦਿਨ ਹੋ ਗਏ ਆ ਕਿ ਇੰਨੀ ਜ਼ਿਆਦਾ ਸਮੱਸਿਆ ਕਿ ਇਹਨਾਂ ਨੂੰ ਮਤਲਬ ਪਾਣੀ ਦੀ ਇੰਨੀ ਪ੍ਰੋਬਲਮ ਹੈ ਕਿ ਇਹ ਟੈਂਕਰ ਵਗੈਰਾ ਲੈ ਲੈ ਕੇ ਪਾਣੀ ਭਰਦੇ ਆ, ਉਹ ਵੀ ਅ, ਕਿਸੇ ਟਿਊਬਵੈੱਲ ਤੋਂ ਇਹਨਾਂ ਨੂੰ ਪਾਣੀ ਨਹੀਂ ਮਿ- ਮਿਲਦਾ। ਜੇ ਆਏ ਵੀ ਕਦੀ ਪਾਣੀ, ਮੋਟਰ ਚਲੋ ਹੁਣ ਤੇ ਖਰਾਬ ਹੋ ਗਈ ਮੋਟਰ, ਜਦੋਂ ਠੀਕ ਹੁੰਦੀ ਹੈ ਉਦੋਂ ਵੀ ਜਦੋਂ ਪਾਣੀ ਆਉਂਦਾ ਤੇ ਇਹਨਾਂ ਦੇ ਘਰਾਂ ਤੱਕ ਪਾਣੀ ਨਹੀਂ ਪਹੁੰਚਦਾ। ਪਿੱਛੇ ਹੀ ਉਹ ਵੀ ਇੱਕ ਇੱਕ ਇੰਚੀ ਦੀਆਂ ਪਾਈਪਾਂ ਦੇ ਕਾਰਨ ਵੀ ਇਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਕਿਉਂਕਿ ਸਾਰਾ ਪਾਣੀ ਉਹ ਖਿੱਚ ਲੈਂਦੀਆਂ ਉਹਨਾਂ ਦੀਆਂ ਮੋਟਰਾਂ, ਉਹ ਆਪਣੇ ਭਰਦੇ ਰਹਿੰਦੇ ਆ, ਇਹਨਾਂ ਤੱਕ ਪਾਣੀ ਨਹੀਂ ਪਹੁੰਚਦਾ। ਇਸ ਕਰਕੇ ਮੇਰੀ ਇਹਨਾਂ ਨੂੰ ਕਮਿਸ਼ਨਰ ਸਾਹਿਬ ਦੇ ਅੱਗੇ ਇਹੀ ਬੇਨਤੀ, ਮੈਂ ਇਹਨਾਂ ਨੂੰ ਮਿਲੀ ਵੀ ਆ, ਉਹਨਾਂ ਨੂੰ ਕਿਹਾ, ਆਪਣੀ ਪ੍ਰੋਬਲਮ ਦੱਸੀ ਹੈ, ਆਪਣੇ ਵਾ- ਅ, ਪਰਿਵਾਰ ਵੀ ਸਾਰੇ ਨਾਲ ਲੈ ਕੇ ਆਈ, ਮੇਰੇ ਨਾਲ ਹੀ ਆਏ ਸਾਰੇ। ਉਹਨਾਂ ਨੇ ਕਿਹਾ ਕਿ ਸਾਨੂੰ ਪਾਣੀ ਦੀ, ਉਹਨਾਂ ਨੇ ਸਾਨੂੰ ਇਹ ਕਿਹਾ ਹੈ ਕਿ ਅਸੀਂ ਉਹ ਸਤੀਸ਼ ਸੈਣੀ ਆ, ਉਹਨਾਂ ਨੂੰ ਉਹਨਾਂ ਨੇ ਦਿੱਤੀ ਹੈ ਡਿਊਟੀ ਕਿ ਉਹ ਤੁਹਾਡੇ ਵਾਰਡ 'ਚ ਆਉਣਗੇ ਤੇ ਉਹਨਾਂ ਨੂੰ ਆਪਣੀ ਸਾਰੀ ਪ੍ਰੋਬਲਮ ਦੱਸਿਓ ਤੇ ਨਾਲੇ ਉਹ ਤੁਹਾਡੀ ਇਸ ਸਮੱਸਿਆ ਦਾ ਹੱਲ ਕਰਨਗੇ। ਉਹਨਾਂ ਸਾਨੂੰ ਪੱਕਾ ਉਮੀਦ ਸਾਡੀ ਉਹਨਾਂ ਨੇ ਉਹਨਾਂ ਤੇ ਉਮੀਦ ਹੈ ਸਾਡੀ। ਉਹ ਕਹਿੰਦੇ ਫਿਰ ਉਹਨਾਂ ਦੇ ਅੱਗੇ ਅਸੀਂ ਇਹ ਵੀ ਆਪਣੀ ਇਹ ਵੀ ਕਿਹਾ, ਉਹਨਾਂ ਦੇ ਬੇਨਤੀ ਕੀਤੀ ਹੈ ਕਿ ਮੇਰੇ ਪਰਿਵਾਰਾਂ ਨੂੰ ਵੇਅਰ ਹਾਊਸ ਤੋਂ ਕਨੈਕਸ਼ਨ ਦਿੱਤਾ ਜਾਏ। ਵੇਅਰ ਹਾਊਸ ਤੋਂ ਕਨੈਕਸ਼ਨ ਮਿਲ ਜਾਏਗਾ ਤੇ ਫਿਰ ਮੇਰੇ ਪਰਿਵਾਰਾਂ ਨੂੰ ਪਾਣੀ ਮਿਲੇਗਾ, ਕਿਉਂਕਿ ਉਹ ਨਜ਼ਦੀਕ ਪੈਂਦਾ ਹੈ। ਇਹ ਜਿਹੜਾ ਟਿਊਬਵੈੱਲ ਜਿੱਥੋਂ ਪਾਣੀ ਆਉਂਦਾ ਹੈ, ਇਹ ਥੋੜ੍ਹੀ ਦੂਰ ਹੋਣ ਦੇ ਕਾਰਨ ਵੀ ਇਹਨਾਂ ਤੱਕ ਪਾਣੀ ਨਹੀਂ ਪਹੁੰਚ ਪਾਉਂਦਾ ਤੇ ਇਹਨਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ।
ਨੰਬਰ ਉਣੰਜਾ ਚ ਕਾਫੀ ਲੋਕ ਜਿਹੜੇ ਆ ਪਿਛਲੇ ਪਾਣੀ ਦੇ ਲਈ ਕਿੱਲਤ ਦੇ ਨਾਲ ਜਿਹੜੇ ਪਰੇਸ਼ਾਨ ਨੇ।
ਹੂੰ ਹੂੰ
ਅੱਜ ਉਹ ਤੁਹਾਨੂੰ ਵੀ ਮਿਲੇ ਨੇ, ਕੀ ਕਾਰਵਾਈ ਕੀਤੀ?
ਅ, ਵਾਰਡ ਨੰਬਰ ਉਣੰਜਾ ਦੇ ਕਾਉਂਸਲਰ ਮੈਡਮ ਤੇ ਉਹਨਾਂ ਦੇ ਨਾਲ ਉਹਨਾਂ ਦੇ ਕੁਝ ਬਸ਼ਿੰਦੇ ਆਏ ਸੀਗੇ ਉਸ ਵਾਰਡ ਦੇ, ਤੇ ਉਹਨਾਂ ਨੇ ਅੱਜ ਮੇਰੇ ਧਿਆਨ ਦੇ ਵਿੱਚ ਇਹ ਲੈ ਕੇ ਆਏ ਨੇ ਕਿ ਉੱਥੇ ਪਾਣੀ ਦਾ ਮਸਲਾ ਹੈਗਾ। ਸੋ ਜਿਵੇਂ ਹੀ ਮੇਰੇ ਕੋਲ ਸ਼ਿਕਾਇਤ ਆਈ, ਮੈਂ ਜਿਹੜੀ ਆਪਣੀ ਮੇਰੀ ਇੰਜੀਨੀਅਰਿੰਗ ਵਿੰਗ ਹੈਗੀ ਹੈ, ਮੈਂ ਉਹਨਾਂ ਨੂੰ ਅ, ਇਹਦੇ ਬਾਰੇ ਉਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਕਿ ਇਹ ਮਸਲਾ ਕੀ ਹੈਗਾ, ਕਿਉਂ ਹੈਗਾ। ਸੋ ਇਹਦੇ ਵਿੱਚ ਉਹਨਾਂ ਵੱਲੋਂ ਅੱਜ ਇੱਕ ਫੀਲਡ ਤੇ ਜਾ ਕੇ ਵੀ ਇਹਦੀ ਮੌਕਾ ਰਿਪੋਰਟ ਕੀਤੀ ਜਾ ਰਹੀ ਹੈਗੀ ਹੈ, ਤੇ ਆਪਾਂ ਇਹਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਜੋ ਜੋ ਵੀ ਇਸ ਅ, ਸ਼ਿਕਾਇਤ ਦੇ ਵਿੱਚ ਸੱਚਾਈ ਹੋਏਗੀ, ਉਹਦੇ ਅਕੋਰਡਿੰਗਲੀ ਅਸੀਂ ਲੋਕਾਂ ਨੂੰ ਜੋ ਰਾਹਤ ਦੇਣੀ ਹੈਗੀ ਹੈ, ਪੀਣ ਦੇ ਪਾਣੀ ਦੀ ਜੋ ਇੱਕ ਬੇਸਿਕ ਫੈਸਿਲਿਟੀ ਹੈਗੀ ਹੈ, ਉਹ ਪ੍ਰੋਵਾਈਡ ਕਰਾਉਣੀ ਹੈਗੀ ਹੈ, ਤੇ ਅਸੀਂ ਉਹਦੇ ਤੇ ਜੋ ਵੀ ਬਣਦੇ ਸਾਡੇ ਕੋਲ ਹੱਲ ਹੋਣਗੇ, ਅਸੀਂ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।